ਉਹ ਮੰਮੀ ਡੈਡੀ ਆਏ ਹੁੰਦੇ ਹੀ ਟਾਂਗੇ ਅੱਗੇ। ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ। ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਕਾਲੀ। ਆਹ ਤਾਂ ਜਿਵੇਂ ਚੌਂਕੀ ਲਾਉਣ ਜਾਣਾ ਹੁੰਦਾ, ਹਰਾ ਹਰਾ ਪਾਈ। ਕੰਮੇ ਤੂੰ ਐਂ ਕਰ, ਬਿੰਦਰ ਨੂੰ ਇੱਥੇ ਬਹਿਣ ਦੇ, ਤੂੰ ਆ ਪੱਖੇ ਮੂਹਰੇ ਨਾ ਬਾਲ ਜੇ ਖੁੱਲੇ ਛੱਡ।
ਹਾਏ ਨਾ, ਉਦੋਂ ਕਿਹਾ ਸੀ ਵੀ ਦੋ ਮਹੀਨੇ ਰੁਕ ਜਾਓ, ਹੁਣ ਤੂੰ ਹਾਏ ਹਾਏ ਕਰਦਾ। ਆਪਣੀ ਦੋ ਗਾਨਾ ਜੋੜੀ ਪੇਸ਼ ਹੋਣ ਜਾ ਰਹੀ ਹੈ, ਭੱਜ ਭੱਜ।
ਬਸ ਅੱਖਾਂ ਤੇ ਨਹੀਂ ਕਰਨੀ ਕਦੀ।
ਆਈ ਨੋ, ਬਹੁਤ ਕੁੜੀਆਂ ਨੇ ਮੇਕਅਪ ਕੀਤਾ। ਰਸਮਾਂ ਨਾਲ ਵਿਆਹੁਣੇ ਆ ਗਿਆ, ਪੱਗ ਤੇ ਲਾ ਸੇਰਾ ਨੀ, ਆ ਜਾ ਨੀ ਰੋਸ਼ਨ ਕਰ ਦੇ ਆ ਕੇ ਘਰ ਮੇਰਾ ਨੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ। ਸੋ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ
ਧੰਨਵਾਦ ਜਿਹੜਾ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਵਧੀਆ ਪਿਆਰ ਦੇ ਰਹੇ ਹੋ।
ਉਹ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਡੇ ਵਿਆਹ ਦੀ
ਪ੍ਰੀ ਵੈਡਿੰਗ ਦਾ ਬਿਹਾਈਂਡ ਦਾ ਸੀਨ, ਕੀ ਕੁਛ ਹੋਇਆ।
ਹਾਂ ਵੀ ਬਈ ਕੀ ਕੁਛ ਕੀਤਾ, ਕਿਵੇਂ ਕੀਤਾ, ਕਿਉਂਕਿ ਪ੍ਰੀ ਵੈਡਿੰਗ ਦਾ ਤੁਸੀਂ ਸਾਰਿਆਂ ਨੇ ਦੇਖੀ ਹੋਈ ਆ, ਬਹੁਤ ਪਿਆਰ ਦਿੱਤਾ ਉਹ ਵੀਡੀਓ ਨੂੰ।
ਹੂੰ
ਤੇ ਉਹ ਵੀਡੀਓ ਦੇ ਵਿੱਚ ਜਿਹੜੀਆਂ ਜਿਹੜੀਆਂ ਹਰਕਤਾਂ ਹੋਈਆਂ, ਹਾਸੇ ਮਜ਼ਾਕ ਹੋਏ,
ਹੂੰ ਅੱਜ ਸਾਰਾ ਕੁਝ ਅਸੀਂ ਤੁਹਾਨੂੰ ਉਹ ਬਲੌਗ 'ਚ ਦਿਖਾਵਾਂਗੇ ਬਿਹਾਈਂਡ ਦਾ ਸੀਨ।
ਹਾਂਜੀ। ਤੇ ਇੱਕ ਸਾਰੇ ਜਾਣਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਆ ਵੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਤੁਹਾਡੇ ਮੂਹਰੇ ਬੇਨਤੀ ਆ ਵੀ ਜਿਹੜੀ ਕਮੈਂਟਾਂ ਦੇ ਥੱਲੇ ਨਾ ਆਏ ਜੇ ਜਦੋਂ ਉਹਨੂੰ ਸਕਰੋਲ ਕਰਦੇ ਹੋ, ਹਾਈਪ ਦੀ ਆਪਸ਼ਨ ਆਉਂਦੀ ਹੁੰਦੀ ਆ।
ਹਾਈਪ ਵਾਲੀ ਆਪਸ਼ਨ ਆ।
ਸੋ ਸਾਰੇ ਜਾਣਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਜਿਹੜੀ ਵੀਡੀਓ ਦੇ ਥੱਲੇ ਕਮੈਂਟ ਕਰਦੇ ਹੋ ਤੁਸੀਂ, ਉਹਦੇ ਨਾਲ ਹਾਈਪ ਦੀ ਆਪਸ਼ਨ ਹੁੰਦੀ ਆ, ਉਹਨੂੰ ਸਾਰੇ ਜਾਣੇ ਹਾਈਪ ਦੇ ਜਿਹੜੇ ਪੁਆਇੰਟ ਹੁੰਦੇ ਆ ਉਹ ਦੇ ਦਿਆ ਕਰੋ। ਉਹ ਇੱਕ ਵੀਕ ਦੇ ਵਿੱਚ ਤੁਸੀਂ ਤਿੰਨ ਵੀਡੀਓ ਨੂੰ ਚਾਹੇ ਇੱਕ ਦਿਨ ਦੇ ਵਿੱਚ ਵੀ ਦੇ ਸਕਦੇ ਹੋ, ਮੀਨਜ਼ ਉਹਦੀ ਲਿਮਟ ਹੁੰਦੀ ਆ ਵੀ ਇੱਕ,
ਹੂੰ ਤਿੰਨ ਵਾਰੀ ਦੇ ਸਕਦੇ ਹੋ ਹਫਤੇ 'ਚ, ਮੀਨਸ ਉਹ ਤੁਸੀਂ ਦੇ ਸਕਦੇ ਹੋ।
ਹਾਂ। ਸੋ ਸਾਰੇ ਜਣਿਆਂ ਨੂੰ ਬੇਨਤੀ ਆ ਵੀ ਉਹ ਜ਼ਰੂਰ ਹਾਈਪ ਕਰ ਦਿਆ ਕਰੋ ਵੀਡੀਓ। ਹੁਣ ਬਲੌਗ ਸ਼ੁਰੂ ਕਰਦੇ ਆ, ਆਜੋ। ਚਲੋ ਪ੍ਰਸ਼ਾਦੇ ਛਕੀਏ। ਹੋਰ ਆਹ ਪਾਲੋ ਭੈਣ ਦਾ ਡੱਡੂ ਬੋਲੀ ਜਾਂਦਾ ਢਿੱਡ 'ਚ। ਚਲੋ ਕਰ। ਵਾਹ ਜੀ ਵਾਹ, ਕੱਚੇ ਘਰ ਮੰਜੇ ਮੁੰਜੇ ਡਾਏ ਵੇ। ਆ ਜਾ ਓਏ ਗੁਰਮੁਖ ਸਿੰਘ। ਅੱਜ ਦੀ ਜਿਹੜੀ ਸਾਡੀ ਵੀਡੀਓਗ੍ਰਾਫੀ ਕਰਨਗੇ ਫਰੈਂਡ ਫੋਟੋ ਸਟੂਡੀਓ ਪਿੰਡ ਝੋਲੜਾ, ਉਹਦੇ ਬਾਬੇ ਹੁਣੀ ਪਹਿਲਾਂ ਹੀ ਆਹ ਦੇ ਲਾਣਾ ਬਾਣਾ ਆ ਗਿਆ। ਆਹ ਟਾਂਗੇ ਦੇ ਵਿੱਚ ਬਹਿਣਾ ਨੂੰ। ਉਹ ਮੰਮੀ ਡੈਡੀ ਆਏ ਹੁੰਦੇ ਹੀ ਟਾਂਗੇ ਅੱਗੇ ਹੈ। ਚੱਕ ਫਿਰ ਆ ਪੁਰਾਣਾ ਵਿਰਸਾ ਦਿਖਾਉਂਦੇ ਆ ਤੁਹਾਨੂੰ। ਫਰੈਂਡ ਫੋਟੋ ਬੱਲੇ ਤੇਜੂ ਕਿਵੇਂ ਆ? ਫਰੈਂਡ ਫੋਟੋ ਸਟੂਡੀਓ, ਇਹਨਾਂ ਦੇ ਸਿਰ ਤੇ ਅੱਜ ਸਾਰਾ ਕੁਝ ਹੋਣਾ। ਜੇ ਇਹਨਾਂ ਨੇ ਕੰਮ ਮਾੜਾ ਕੀਤਾ ਫਿਰ ਪੈਸਾ ਇੱਕ ਨਹੀਂ ਮਿਲਣਾ ਇਹਨਾਂ ਨੂੰ। ਆਟੋ ਵੀ ਆਪਣਾ ਹੀ ਆ। ਉਹ ਤੁਸੀਂ ਕਰ ਲਿਆ ਸੈੱਟ ਤਿਆਰ? ਕਿਵੇਂ ਆ ਵੀਰੇ? ਉਹ ਬੱਲੇ ਤੇਜਾ ਕਿਵੇਂ ਆ? ਠੀਕ ਆ ਬਾਈ। ਹੋਰ ਵੀਰੇ ਠੀਕ ਆ?
ਕਰ ਲਈਆਂ ਤਿਆਰੀਆਂ? ਲੈ ਹਾਂ, ਟੈਲੀ ਟੂਲੀਵਿਜ਼ਨ ਆ ਜਾਓ, ਟੀਵੀ ਦੇਖ ਲਓ ਪਹਿਲਾਂ ਬਹਿ ਕੇ, ਫਿਲਮ ਚੱਲਣੀ ਆ ਗਦਰ ਇੱਕ ਪ੍ਰੇਮ ਕਥਾ। ਬੈਠੋ ਕਰਾਂ, ਮੰਜੇ ਲੱਗੇ ਪਿਆ।
ਪਹਿਲਾਂ ਦੂਜਾ ਕੀ ਕਹਿੰਦੇ ਹੁੰਦੇ ਆ, ਡੈਡੀ ਤੇ ਮੰਮੀ ਨੂੰ ਬਿਠਾ, ਇਹਨਾਂ ਦੀ ਬਣਾ ਪ੍ਰੇਮ ਕਰਨਾ ਹੈ।
ਗਰਮੀ। ਰੋਟੀ ਖਾਈਏ।
ਨਾ ਗਰਮੀ ਤਾਂ ਹੈ ਨਹੀਂ।
ਆਓ ਰੋਟੀ ਖਾਣੇ ਆ ਬਹਿ ਕੇ, ਆ ਜਾਓ ਪਹਿਲਾਂ, ਨਾਲੇ ਟੀਵੀ ਦੇਖ ਲਓ ਨਾਲੇ ਰੋਟੀ ਖਾ ਲਿਓ।
ਨਹੀਂ, ਕੱਚੇ ਘਰ 'ਚ ਪਹਿਲੀ ਵਾਰੀ ਪੁਰਾਣੇ ਟਾਈਮ ਵਾਂਗੂ ਬੈਠ ਕੇ ਮੰਜਿਆਂ ਤੇ ਖਾਵਾਂਗੇ।
ਤੈਨੂੰ ਤਾਂ ਆਪਣੇ ਵੀਰਵਾਰ ਦੀ ਬਹੁਤ ਆ।
ਆ
ਮੰਜਿਆਂ ਵਾਂਗੂ, ਮੰਜਿਆਂ ਉੱਤੇ ਬੈਠ ਕੇ ਖਾਵਾਂਗੇ ਜਿਵੇਂ ਪੁਰਾਣੇ ਟਾਈਮ 'ਚ ਖਾਂਦੇ ਹੁੰਦੇ।
ਆ ਜਾਓ ਵੀ, ਆ ਜਾਓ। ਅੱਜ ਤਾਂ ਇਹ ਵੀ ਡਰ ਗਏ ਹੋਣੇ ਵੀ ਸੁੱਖ ਨਾਲ ਟੱਬਰ ਵਾਹਵਾ ਵੱਡਾ ਆਇਆ।
ਯਾਰ ਰੋਟੀ ਖਾਈਏ ਪਹਿਲਾਂ ਮੰਜੇ।
ਚਲੋ ਵੀ ਬੈਠੋ ਕਰਾਂ, ਆਜੋ। ਹਾਂ ਤੇਜਾ, ਹਾਂਜੀ ਟੱਟਾ ਕੰਮ। ਓਏ ਆ ਜਾਓ ਯਾਰ, ਉਹ ਬੱਸ ਕਰੋ, ਆ ਜਾ ਹੁਣ ਭੈਣੇ, ਜੇ ਉੱਥੇ ਚੱਲੇ ਚੌਂਕੇ ਕੋਲੇ ਲੈਣਾ, ਬਾਅਦ ਚੋਂ ਛੂਟ ਨਹੀਂ ਹੋਣਾ ਯਾਰ। ਚਲੋ ਵੀ ਚਲੋ ਚਲੋ ਕਰਾਂ, ਛੇਤੀ ਕਰੋ।
ਫੇਰ ਹੀ ਪਿੱਛੇ ਖੜਾਂਗੇ।
ਓਏ ਹਜੇ ਤਾਂ ਉਹਨੇ ਆਉਣਾ ਲੈਂਜ ਲੈ ਕੇ, ਉਹ ਕਾਹਦੇ ਨਾਲ ਕੱਤੀ ਜਾਨੀ ਐ? ਪੂਣੀ ਇੱਥੋਂ ਡੈਡੀ ਦੀ ਪੱਗ ਲਾ ਲੈਨੇ ਆ, ਪੂਣੀ ਕਰ ਦਿੰਦੇ ਆ ਉਹਦੇ ਨਾਲ। ਸੀਨ ਅੜ ਗਿਆ ਇੱਧਰ। ਲੈ ਆ ਭੈਣ ਦਾ ਜੀਜੇ ਵਾਲੀ ਪੱਖੀ ਚੱਲੀ ਜਾਂਦੀ ਆ, ਜੀਜੇ ਵਾਲੀ।
ਕਿਹਦੇ ਵਾਲੀ?
ਦਿਖਾ ਤੂੰ ਕਿ ਭੈਣ
ਭੈਣ ਤੇ ਜੀਜਾ, ਭੈਣ ਤੇ ਜੀਜਾ।
ਹਾਂ ਭੈਣ ਜੀਜਾ ਬਣ ਗਈ।
ਜੀਜਾ, ਭੈਣ ਤੇ ਜੀਜੇ ਦੀ ਵੱਖੀ ਹੈ।
ਅੱਛਾ, ਭੈਣ ਦੇ ਜੀਜੇ ਦੀ।
ਭੈਣ ਤੇ ਜੀਜਾ ਆਹ ਇਧਰ ਮੂਹਰੇ ਭੈਣ ਹੈ, ਇਧਰਲੇ ਪਾਸੇ ਜੀਜਾ।
ਹਾਂ
ਕਿਸੇ ਨੇ ਰਾਜੀ ਗੁੱਸੇ ਨਹੀਂ ਕੀਤਾ।
ਕਿਉਂ ਆਹ ਤਾਂ ਜਿਵੇਂ ਚੌਂਕੀ ਲਾਉਣ ਜਾਣਾ ਹੁੰਦਾ, ਹਰਾ ਹਰਾ ਪਾਈ। ਉਹ ਬਹਿ ਜਾ ਉੱਤੇ ਬਹਾਉਨੇ ਆ, ਹੁਣ ਤਾਂ ਤੈਨੂੰ ਅਸੀਂ ਥੱਲੇ ਬੈਠਾਂਗੇ, ਪੁੱਛਾਂ ਹੀ
ਨਹੀਂ ਨਿਬੜਦੇ ਲੋ।
ਨਹੀਂ ਨਹੀਂ, ਜੇ ਥੱਲੇ ਬਹਿ ਗਈ ਫੇਰ ਤਾਂ ਬਾਬਾ ਜੀ ਨੇ ਆਏ ਨੇ ਪਾਉਣ ਆਏ ਆ।
ਦੇਣਗੇ।
ਉੱਥੇ ਅੜਕ ਗਈ।
ਕੰਮੇ ਤੂੰ ਐਂ ਕਰ, ਬਿੰਦਰ ਨੂੰ ਇੱਥੇ ਬਹਿਣ ਦੇ, ਤੂੰ ਆ ਪੱਖੇ ਮੂਹਰੇ ਨਾ ਬਾਲ ਜੇ ਖੁੱਲੇ ਛੱਡ।
ਚੱਲ ਉੱਧਰ ਜਾ।
ਦੇਖ ਬਹਿ ਜਾਓ ਵੈਸਟਰ ਚ। ਆ ਰੇ ਹੁਣ ਖੋਲੋ। ਉਹ ਬ- ਓਏ ਆਹ ਤਾਂ ਖੋਲਦੀ ਨੀ, ਟਾਕੀ ਨੀ ਖੋਲਦੀ।
ਇਹ ਨਹੀਂ ਖੁੱਲਣੀ ਯਾਰ ਲੱਗਦਾ। ਉਹ ਚੱਲ ਬੱਸ ਕਰੋ, ਕੋਈ ਗੱਲ ਨਹੀਂ।
ਚਲੋ ਚਲੋ ਚਲੋ, ਭੱਜ ਕੇ ਭੱਜ ਕੇ ਕਰਾ ਜੀਪ 'ਚ ਬਹਿ ਜਾਓ। ਮਿੰਟ ਮਾਰੋ ਭੱਜ ਕੇ ਭੈਣੇ, ਛੇਤੀ ਕਰੋ, ਗਰਮੀ ਬਹੁਤ ਆ ਯਾਰ, ਸਾਡਾ ਤਾਂ ਮੇਕਅਪ ਚ ਹੋ ਜਾਣਾ।
ਹਟਦਾ ਨਹੀਂ ਆ। ਉਧਰੋਂ ਤੇਰੀ ਭਗਤਣੀ ਦਾ ਚੋਇਆ ਪਿਆ ਦੇਖ, ਸਵੇਰੇ ਕਰੇ ਟੈਚੀ ਭਰ ਲੈ ਡੈਡੀ ਲੀੜਿਆਂ ਦਾ।
ਉਹ ਤੇ ਬੈਠੀ ਟੈਚੀ ਤਾਂ ਮੇਰਾ ਵੀ ਭਰਿਆ। ਬਸ ਆਹੀ ਸੀਨ ਬੜਾ ਔਖਾ, ਇਸ ਤੋਂ ਬਾਅਦ ਸਾਰੇ ਵਿਹਲੇ ਕਰ ਦੇਣੇ ਆ, ਇਸ ਤੋਂ ਬਾਅਦ ਸਾਰੇ ਚਾਹੇ ਚੱਲ ਗਏ ਬਾਈ।
ਹਾਂ ਕਹਿੰਦੇ ਭੈਣੇ ਆ ਪਾਉਣੀ।
ਚਲੋ ਵੀ ਫੈਮਿਲੀ ਵਾਲਾ ਨਿਬੜ ਗਿਆ ਪ੍ਰੋਗਰਾਮ, ਹੁਣ ਤੁਸੀਂ ਵਿਹਲੇ ਹੋ, ਹੁਣ ਘਰੇ ਜਾਣਾ ਤਾਂ ਜਾ ਸਕਦੇ ਹੋ। ਟੈਂ ਟੈਂ ਟੈਂ, ਫੈਮਿਲੀ ਫੋਟੋ ਚਰਖਾ।
ਮੰਮੀ ਤੇਰੀ ਪੂਣੀ ਕਿੱਥੇ ਆ?
ਭੈਣੇ ਦਾ ਗੀਤ ਗਾਉਣ ਲੱਗ ਗਈ।
ਚਲੋ ਓਕੇ ਫਿਰ, ਸਤਿ ਸ੍ਰੀ ਅਕਾਲ, ਬਾਏ ਬਾਏ। ਤੁਸੀਂ ਚਲੋ ਕਰਾਂ। ਓਕੇ ਸਰ, ਤੁਸੀਂ ਵੀ ਚਲੋ ਕਰਾਂ। ਓਕੇ, ਆ ਜਾ ਸੁਮਣੇ, ਆਪਾਂ ਚੱਲੀਏ।
ਹੋਰ ਇੰਦਰ ਕੀ ਕਰਦਾ ਏ?
ਨੱਕ ਜਿਵੇਂ ਟੱਚਿੰਗ ਟੱਚਿੰਗ ਕਰਦੇ ਆ ਜਿੱਦਾਂ।
ਇੰਦਰਜੀਤ ਬਾਲ ਪੱਟੀ ਲੈ ਗਈ।
ਬਸ ਅੱਖਾਂ ਤੇ ਨਹੀਂ ਕਰਨੀ ਕਦੀ।
ਆਈ ਨੋ, ਬਹੁਤ ਕੁੜੀਆਂ ਨੇ ਮੇਕਅਪ ਕੀਤਾ ਜਦੋਂ ਗਾਣੇ ਕਰਦਾ ਹੁੰਦਾ ਸੀ। ਹੁਣ ਤਾਂ ਚਲੋ ਮਾਰਕੀਟ ਡਾਊਨ ਪੈ ਗਈ ਸਾਡੀ।
ਗਗਨੀ ਮੇਰੇ ਮੜੇ ਕਰੀ।
ਹਜੇ ਤਾਂ ਕੰਮ ਚੱਲਿਆ ਇੰਦਰ।
ਸੁਮਣੇ ਚੱਲ, ਮੇਰੀ ਤਾਂ ਜੁੱਤੀ ਲੱਗਣ ਲੱਗ ਗਈ।
ਇਧਰੋਂ ਇਧਰੋਂ ਇਧਰੋਂ। ਇੰਦਰ ਵੀਰੇ, ਠੰਡ ਕਿੰਨੀ ਕਾ?
ਠੰਡ ਬਹੁਤ ਆ, ਠੰਡੀ ਠੰਡ। ਆਹਾ ਹਾ, ਦੇਖੋ ਮੌਸਮ ਦੇਖੋ ਤੁਸੀਂ,
ਹੋਰ ਉਹ ਤਾਂ ਲਹਿੰਗਿਆਂ ਦਾ ਹਾਲ ਦੇਖੋ ਕੀ ਹੋਣਾ।
ਕੀ ਬਾਤ ਹੈ। ਉਹਨੇ ਆਹ ਜੁੱਤੀ
ਸ਼ੂਟਿੰਗ ਚੱਲ ਰਹੀ ਆ। ਆਪਣੇ ਸਟੂਡੀਓ ਦਾ ਕੀ ਨਾਮ ਆ?
Friends friend studio.
photography ਝੋਡਾ। ਸਤਿ ਸ਼੍ਰੀ ਅਕਾਲ ਚਾਚਾ ਜੀ।
ਬਣ ਗਿਆ ਭਾਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਸੁਮਨ ਸ਼ੂਟ ਉਹ ਨਾ ਫੋਟੋ ਚੱਲਦਾ। ਹੂੰ
ਇਹਨਾਂ ਤੋਂ ਲਾ ਲਾ ਨਾਲੇ ਆ ਤੁਸੀਂ ਆਪਣਾ ਆਹ ਜਿਹੜਾ ਚੁੰਨੀ ਦਾ ਏਦਾਂ ਮਾੜਾ ਜਿਹਾ ਚੱਬਣਾ ਹੈ। ਹਾਂ, ਜਿਵੇਂ ਸੰਗਦੇ ਜਿਹੇ ਹੁੰਦੇ ਹੋ, ਪਰਲਾ ਚੱਕ ਲਓ ਚਾਹੇ ਤੂੰ ਥੋੜਾ ਪਿੱਛੇ ਨੂੰ ਹੋ ਐਂ ਕਰ ਲਾ। ਦੇਖਣਾ ਇੱਧਰ ਇੰਨਾ ਤਾਂ ਨਹੀਂ ਆਊਗਾ।
ਹੂੰ
ਅੰਦਰ ਉਹ ਅੱਗੇ ਨਹੀਂ ਜਿਵੇਂ, ਹਾਂ, ਥੋੜਾ ਬਾਹਰ ਨੂੰ ਆ ਥੋੜਾ ਬੁੱਕਲ ਮਾਰ ਲਈ।
ਬੁੱਕਲ ਹੀ ਮਾਰਦਾ।
ਇੱਕ ਲਾੜਾ ਨਾ ਉਹ ਇਦਾਂ ਜਿਵੇਂ ਪਛਾਣੀ ਆ, ਚਾਹੇ ਕਰ ਲੈ, ਚਾਹੇ ਇੱਧਰਲਾ ਕਰ ਲੈ।
ਏਦਾਂ।
ਇੱਕ ਪੈਰ ਅੱਗੇ ਨੂੰ ਕੱਢ ਲਿਓ।
ਟੱਚ ਕਰ ਲਓ।
ਇਹਦੇ ਨਾਲ ਕਰੋ। ਲੈ ਤੂੰ ਇੱਧਰ ਘੁਮਾ ਲਈ।
ਜਿਆਦੇ ਨਾ ਖਿੱਚੋ, ਇੱਕ ਪਾਸੇ ਵਾਲਾ ਛੱਡ, ਇੱਕ ਪਾਸੇ ਵਾਲਾ ਛੱਡ ਦਿਓ, ਇੱਧਰਲੇ
ਇੰਦਰ ਗੁੱਸੇ ਆ? ਹੂੰ
ਕੋਟ ਪਵਾਈ ਫਿਰਦੇ, ਗੁੱਸਾ ਹੀ ਹੋਣਾ ਗਰੀਬ ਨੂੰ।
ਬਾਹਲਾ ਹੋ ਗਿਆ।
ਦੁਪੱਟਾ ਨਹੀਂ ਖਿੱਚਣਾ ਇੱਧਰੋਂ।
ਇਹਨਾਂ ਨੂੰ ਤਾਂ ਸਿੱਧੇ ਪ੍ਰੋਪਰ ਕਰ ਦੇ।
ਛੱਡ ਦਿਓ ਜੀ, ਇੱਕ ਉਹਨਾਂ ਨੂੰ ਧਿਆਨ ਦੇਣਾ।
ਤੁਸੀਂ ਕਰ ਲਾ ਆਪਦਾ, ਫਿਰ ਐਵੇਂ ਕਰ ਲਾ।
ਲੱਗਦੀ ਕੀ ਆ?
ਗੁਪਤ ਦਾ ਨਾ ਤਾਂ ਪਤਾ ਹੀ ਨਹੀਂ, ਸਾਂਝਾ ਬੱਲੇ ਆ ਸਾਰਾ ਪਤਾ ਨਾ ਤੁਹਾਨੂੰ ਕਹਿਣਾ ਕੀ ਆ।
ਕਿਹੜੋ ਹਜੇ ਦੋ ਇੱਕ ਨੂੰ ਕੀਤਾ, ਹਜੇ ਇੱਧਰ ਸਾਰਾ ਪਿਆ, ਉੱਧਰ ਪਿਆ।
ਨਮੇੜੀ ਜਾਂਦੇ ਆ।
ਯਾਰ।
ਬਾਹਲਾ ਟਾਈਮ ਲਾਉਂਦੇ ਆ, ਬਾਹਲਾ ਜ਼ਿਆਦੇ।
ਉਦੋਂ ਦੇ ਨਾਲ ਆ ਮੇਰੇ ਸਾਲਾਂ ਸੀ ਚਾਰਾਂ ਦਾ, ਕੱਲ ਦਾ ਹੀ ਨੱਚੀ ਜਾਂਦਾ ਟੋਲਾ ਮੇਰੇ ਯਾਰਾਂ ਦਾ, ਡੀਜੇ ਤੇ ਖੌਰੂ ਪਾਉਂਦਾ ਟੋਲਾ ਮੇਰੇ ਯਾਰਾਂ ਦਾ, ਤਰਸੇਮ ਆ ਝੋਰੜਾ ਪਿੰਡ ਤੋਂ ਲਿਖਦਾ ਏ ਜਿਹੜਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ, ਪੱਗ ਤੇ ਲਾ ਸਿਹਰਾ ਨੀ, ਆ ਜਾ ਨੀ ਰੌਸ਼ਨ ਕਰ ਦੇ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ।
ਮੇਰਾ ਲਾ ਦੇ ਨਾਲ ਫੋਟੋ ਬਣਾ ਰਿਹਾ, ਐਕਸ਼ਨ ਨਾ ਕਰ। ਸਹੀ ਹੈ।
ਲੈ ਪੈਸੇ ਦੋ।
ਵਾਹ ਜੀ ਵਾਹ, ਸਾਲ ਕੰਮ ਕਰਦੇ ਨੂੰ ਹੋ ਗਏ।
ਕਬੂਤਰ ਨਹੀਂ ਛੱਡੇ, ਅੱਜ ਹੀ ਛੱਡੇ ਆ।
ਉਹ ਮੇਰੇ ਪਿੱਤ ਕੱਢ ਦੇਣੀ ਆ, ਕੋਟ ਪਵਾਇਆ ਇੱਕ।
ਡਰਿਓ ਨਾ ਪਲੀਜ਼। ਚਲੋ ਜੀ,
ਬਾਬਾ ਇਕੱਠੇ ਛੱਡੀ ਕਬੂਤਰ।
ਅੱਗੇ ਇੱਥੇ ਇੱਥੇ
ਛੇਤੀ ਕਰੋ, ਗਰਮੀ ਬਹੁਤ ਆਉਂਦੀ ਆ ਯਾਰ।
ਇੱਕ ਦੋ ਤਿੰਨ, ਸਟਾਰਟ, ਵਾਕ ਸਟਾਰਟ। ਆਓ ਚੱਲਦੇ ਆਓ, ਛੱਡੋ ਕਬੂਤਰ ਵੀਰੇ।
ਬਾਬਾ ਦਾ ਮੂੰਹ ਤੇ ਕਬੂਤਰ ਛੱਡੀ ਜਾਂਦਾ, ਜੇ ਬੈਠ ਕਰਤੀ ਉਹਨਾਂ ਨੇ। ਇੱਕ ਦੋ
ਤਿੰਨ ਸਟਾਰਟ, ਵਾਕ, ਚਲੋ ਘੁੰਮੋ, ਆਓ ਅੰਦਰ ਵੀਰੇ ਫਰੇਮ।
ਇੰਨਾ ਟਾਈਮ ਨਾ ਲਾਓ।
ਇੱਕ ਮੈਨੂੰ ਸ਼ਾਰਟ ਫਾਰਮ ਦੇ ਦਿਓ ਬਸ ਘੁੰਮਦੇ ਦਾ। ਫਿਰ ਤੁਹਾਡਾ ਵੀ ਨਾਲ ਹੀ ਆ ਜਾਊਗਾ ਬਸ, ਇਸ ਤੋਂ ਬਾਅਦ ਡਰੈਸ ਚੇਂਜ।
ਐਂ ਤੁਰਦਾ।
ਥੋੜਾ ਸੈਂਟਰ ਚ ਆ ਜਾਓ, ਸੈਂਟਰ।
ਜੁੱਤੀ ਲੱਗਣ ਲੱਗੀ।
ਇੱਥੇ ਖੜੋ ਬਸ।
ਬਸ ਮੈਂ ਘੁੰਮਣਾ ਹੀ ਆ।
ਉਹ ਬੰਦ ਕਰ ਦੋ ਬਾਈ ਓ।
ਥੋੜਾ ਹੋਰ ਸੈਂਟਰ।
ਵੀਰੇ, ਕਬੂਤਰ ਫੜ ਕੇ ਲੈ ਕੇ ਆਈ।
ਚੱਲ ਵੀਰੇ, ਕਰੈਕਟਰ ਲਾਈ ਕਰਨੀ ਹੈ।
ਨਾ, ਤੈਨੂੰ ਕਿਹਾ ਤੂੰ ਫੜ ਕੇ ਲੈ ਕੇ ਆ।
ਬਸ ਬਾਈ, ਲਾਉਣਾ ਕੋ ਹੋਰ ਕਰਨਾ ਉਧਰ ਪਰਾਂਦੇ ਆ ਜਾਣਾ ਹੁਣ। ਤੇਜੇ ਉਹਨੇ ਤਾਂ ਪੈਸਾ ਕੱਢਣਗੇ ਅੱਜ ਬਈ ਯਾਰ ਹੁਣ।
ਵੀਰੇ, ਮੈਨੂੰ ਨਹੀਂ ਚਾਹੀਦਾ, ਬਾਬੇ ਵੀਰੇ ਨੂੰ ਫੜਾ।
ਮੋਢੇ ਤੋਂ ਤੇ ਲਿਖਦਾ ਜਾਵੇ।
ਸੋਹਣਾ ਵਾ।
ਸੋਹਣੇ ਆ ਜਾ ਬਾਈ, ਉਹ ਫੋਟੋ ਸ਼ੂਟ ਹੋਣਾ ਹੁਣ। ਬਹੁਤ ਹੀ ਸੋਹਣਾ ਤੇ ਘੈਂਟ ਕੰਮ ਕਰ ਰਿਹਾ ਬਾਈ ਹੁਣੀ, ਤੇ ਮੈਂ ਕਹਿੰਦਾ ਇਹੋ ਇਹੋ ਜਿਹੇ ਸੀਨ ਬਣਾ ਰਹੇ ਨੇ। ਫਰੈਂਡ ਫੋਟੋਗ੍ਰਾਫੀ ਪਿੰਡ ਝੋਰੜਾਂ। ਤੁਸੀਂ ਵੀ ਆਪਣੇ ਵਿਆਹ ਜਾਂ ਕਿਸੇ ਵੀ ਪ੍ਰੋਗਰਾਮ ਦੇ ਲਈ, ਪ੍ਰੀ ਵੈਡਿੰਗਾਂ ਲਈ ਇੱਕ ਮੌਕਾ ਜ਼ਰੂਰ ਦੇ ਕੇ ਦੇਖੋ। ਮੈਂ ਕਹਿੰਦਾ ਪ੍ਰੀ ਵੈਡਿੰਗ ਨਹੀਂ, ਐਂ ਲੱਗੂਗਾ ਜਿਵੇਂ ਆਪਣਾ ਗਾਣਾ ਹੀ ਸ਼ੂਟ ਹੋ ਰਿਹਾ।
ਬਾਬੇ ਵੀਰੇ, ਤੈਨੂੰ ਤੈਨੂੰ ਠੰਡ ਲੱਗਣ ਲੱਗੀ ਸੀ?
ਹੁਣ ਤਿਆਰ ਹੋ ਗਏ ਸੀ।
ਕਿੱਥੇ ਜਾਣਾ ਆ ਤੁਸੀਂ?
ਰੁਮਾਲ ਬੰਨ ਲਗੇ।
ਜਾਣਾ ਕਿੱਥੇ ਆ?
ਚੱਲੇ ਦਰਬਾਰ ਸਾਹਿਬ।
ਕਿੱਥੇ ਚੱਲੇ ਹੋ? ਕਿੱਥੇ ਚੱਲੇ ਹੋ?
ਕਿੱਥੇ ਜਾਣਾ ਆਪਾਂ? ਡ੍ਰੀਮਲੈਂਡ।
ਯਾਰ, ਮੇਕਅਪ ਲੈ ਜਾਊਗਾ।
ਉਹ ਕਹਿੰਦਾ ਲਫੇੜੇ ਲਫੂੜੇ ਮਾਰੋ ਇੱਕ ਦੂਜੇ।
ਇੰਦਰ, ਤੂੰ ਵੀ ਲੱਤਾਂ ਹਿਲਾਈ ਵੀਰੇ। ਹੂੰ।
ਸਿਰ ਢੱਕਣਾ ਜਾਂ ਏਦਾਂ ਹੀ?
ਉਹ ਮੈਂ ਨਿਕਲਾ ਉਹ ਗੱਡਾ ਲੈ ਕੇ ਰਸਤੇ ਪੇ ਮੋੜ ਆਇਆ, ਮੈਂ ਗੁੱਡੀ ਉੱਥੇ ਛੋੜ।
ਆ ਕਰਾਂ ਮੈਂ ਏਦਾਂ ਏਦਾਂ ਜਾਂ ਨਾ?
ਹਾਂ ਹਾਂ, ਇਦਾਂ ਮਾੜਾ ਉੱਪਰ।
ਚੱਕ ਕੇ ਰੱਖੋ, ਕੋਈ ਨਾ।
ਲੱਗੀ ਪੰਜਾਬੀ ਜੁੱਤੀ ਨਾਲ।
ਇੱਥੇ ਆ ਜਾਓ।
ਹਾਏ ਨਾ, ਉਦੋਂ ਕਿਹਾ ਸੀ ਵੀ ਦੋ ਮਹੀਨੇ ਰੁਕ ਜਾਓ, ਹੁਣ ਤੂੰ ਹਾਏ ਹਾਏ ਕਰਦਾ। ਪੋਜ਼ ਬਣ ਗਿਆ, ਬਹੁਤ ਸੋਹਣਾ ਬਣ ਗਿਆ, ਆਪਦੇ ਆਪ ਹੀ ਬਣ ਗਿਆ ਨਾ, ਰੈਂਡਮ ਆ।
ਖੜਨਾ ਨਹੀਂ ਉਹਦੇ ਨਾਲ ਆਪਾਂ ਆਏ ਤੇ ਇਧਰੋਂ ਇੱਧਰ ਬੰਦਾ ਉੱਲੇ ਖੜਾ, ਉਹਦੇ ਨਾਲ ਥੋੜਾ ਮੁੰਡੀ ਘੁਮਾ ਕੇ ਆਏ ਦੇਖੋ।
ਜੁੱਤੀ ਲੱਗਾ ਉਹ ਕਰਨ ਲੱਗੀ।
ਵਾਹ ਜੀ ਵਾਹ, ਤਾਂ ਇਹ ਫੀਲ ਆਉਂਦੀ ਆ ਜਿਵੇਂ ਆਪਣੇ ਕਿਸੇ ਅਸਲੀ ਗਾਣੇ ਦਾ ਨਹੀਂ ਸ਼ੂਟ ਚੱਲਦਾ ਹੁੰਦਾ ਫਿਲਮ ਫਿਲਮ ਦੇ ਵਿੱਚ। ਆਹਾ ਹਾ ਹਾ, ਚਾਦਰਾਂ ਚੂਦਰਾਂ ਵਿਛਾ ਕੇ ਕਰਾਂ ਐ ਬਾਤਾ ਨਾਲ ਟੈਲੀ ਟੁੱਲੀ ਫੋਨ ਰੱਖ ਕੇ ਮੂੜਾ ਮਾੜਾ ਦੇ ਕੇ ਪੁਰਾਣਾ ਜਮਾਂ ਵਿਰਸਾ ਦਿਖਾਇਆ।
ਬਹੁਤ ਚਾਅ ਵਾ ਇੰਦਰ ਨੂੰ ਤੇ ਸੁਮਨ ਨੂੰ ਵਿਆਹ ਦਾ।
ਇੱਕ ਹੋਣਾ ਚਾਹੀਦਾ ਹਨਾ।
ਹੈਂ?
ਪਹਿਲਾਂ ਇਹੋ ਜਿਹੇ ਘਰ ਹੀ ਹੁੰਦੇ ਸੀ, ਉਦੋਂ ਤੁਹਾਡੇ ਵਰਗੀਆਂ ਨਖਰੇ ਕਰਦੇ ਆ, ਹਾਏ ਮਿੱਟੀ ਕੌਣ ਫੇਰੂ, ਹਾਏ ਐਂ ਕੌਣ ਕਰੂ।
ਮੈਂ ਕਿਹੜਾ ਜੰਮੀ ਸੀ ਉਦੋਂ।
ਸਹੀ ਗੱਲ ਆ। ਹੁਣ ਜਦੋਂ ਪੱਕੇ ਕਰਤੇ ਫਿਰ ਕਹਿੰਦੇ ਏਦਾਂ ਦਾ ਘਰ ਹੋਣਾ ਚਾਹੀਦਾ ਸੀਗਾ।
ਆਪਾਂ ਬਾਹਰਲੇ ਘਰੇ ਬਣਾਵਾਂਗੇ।
ਨਹੀਂ, ਸੋਹਣਾ ਵਾ।
ਲੈ ਬਾਹਰਲਾ ਕਰਕੇ ਤੇ ਹੁਣ ਉੱਥੇ ਫਿਰ ਕਾਹਨੂੰ ਕਹੇਂਗੀ ਵੀ ਪ੍ਰੀ ਵੈਡਿੰਗ ਦੇ ਨਾ ਲਾ ਦਈਏ, ਬਾਹਰਲਾ ਘਰ ਤਿਆਰ ਹੋ ਗਿਆ ਕਿ ਨਹੀਂ?
ਨਹੀਂ, ਉਹ ਉਹ ਟਾਈਮ ਹੀ ਇੰਦਰ ਅਲੱਗ ਸੀਗਾ।
ਹੁਣ ਫੇਰ ਇਹੀ ਕਲਚਰ ਚੱਲ ਪਿਆ ਭੈਣੇ। ਹੁਣ ਆਪਾਂ ਕਾਹਤੋਂ ਇੱਥੇ ਆਏ ਆ? ਆ ਕਲਚਰ ਦਿਖਾਉਣ ਦੇ ਮਾਰੇ ਆਏ ਆ। ਇਹ ਕਲਚਰ ਗਾਂਹ ਆਪਣੇ ਜਵਾਕ ਦੇਖਣਗੇ।
ਹਮ।
ਵੀਰਾ ਕਿੱਥੇ ਗਿਆ?
ਵੀਰਾ ਗੁੰਮ ਗਿਆ, ਮੇਰਾ ਵੀਰਾ ਗੁੰਮ ਗਿਆ ਹੈ, ਮੇਰੇ ਵੀਰਾ ਨਹੀਂ ਆਊਗਾ।
ਫੋਨ ਕਰਿਓ।
ਫੋਟੋਗ੍ਰਾਫਰ ਗੁੰਮ ਗਿਆ।
ਬੱਦਲ ਆ ਗਿਆ, ਦੇਖੋ ਤੁਸੀਂ, ਅਸੀਂ ਕੋਟ ਪਾਇਆ ਉਧਰੋਂ ਬੱਦਲ ਆਇਆ।
ਵੀਰਾ ਕਿੱਥੇ ਗਿਆ?
ਓ ਬਾਬਾ
ਸੁਮਣੇ,
ਯਾਰ ਗਰਮੀ ਬਹੁਤ ਆ।
ਕਿੱਧਰ ਗਏ ਅੰਦਰ ਦੇ?
ਕੋਈ ਲੋਕੇਸ਼ਨ ਦੂਜੀ ਤੇ ਤਾਂ ਨਹੀਂ ਚਲੇ ਗਏ?
ਫੋਨ ਕਰ ਇੰਦਰ।
ਇਹ ਛੋਟਿਆਂ ਨੂੰ ਕੁੜੀਆਂ ਨਾਲ।
ਘੁਮਾ ਲਓ ਜੀ, ਘੁਮਾ ਲਓ।
Fourth dress up.
ਚੱਲ ਵੀਰੇ, ਬਹਿ ਜਾ ਮਗਰ, ਪੇਟੀ ਲੈ ਕੇ ਆਪਦਾ। ਤੁਸੀਂ ਉਹ ਤੇ ਤੁਹਾਡਾ ਸਟਾਪ ਉਹ ਉੱਥੇ ਖੜੇ ਤੇ
ਕਿੱਥੇ ਵੀਰੇ?
ਜਿੱਥੋਂ ਥੜਾ ਲਿਆ।
ਖੂਹ ਕੋਲ?
ਉੱਥੇ ਬਿਠਾਓ।
ਖੂਹ ਕੋਲ।
ਹਾਂ ਹਾਂ।
ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ। ਚਲੋ ਜੀ ਬਾਬਾ ਜੀ, ਆ ਜਾਓ।
ਮੈਂ ਤਾਂ ਇਹਦਾ ਤੋਂ ਕਹਿੰਦਾ ਤਾਂ ਹੀ ਨੀ ਉੱਚੀ ਬੋਲਿਆ।
ਨਹੀਂ ਨਹੀਂ ਨਹੀਂ, ਰੁਕ ਜਾ, ਆਉਣ ਤਾਂ ਬਾਬਾ ਜੀ।
ਹੁਣ ਤੈਨੂੰ ਕਿਹਦੀਆਂ ਯਾਦਾਂ ਆਉਂਦੀਆਂ?
ਬਾਬਾ ਲਾ ਦੇ ਜ਼ੋਰ।
ਬਾਬਾ ਮਗਰ ਨੂੰ ਜ਼ੋਰ ਲਾਈ ਜਾਂਦਾ ਦਾ, ਉਹ ਮੂੰਹ ਨੂੰ ਖਿੱਚੀ ਜਾਂਦਾ ਹੈ। ਆਹੋ, ਬਹਿ ਕੇ ਵੀ ਇਹੀ ਆਇਆ।
ਚਲੋ ਬਾਬਾ।
ਲਾਂਗੀ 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 ਓਏ।
ਆ,
ਮੇਰੇ ਹੱਥ ਦੇ ਠੀਕ ਆ ਬਾਪੂ ਨੂੰ।
ਆਏ ਜੇ ਤਾਂ ਨਹੀਂ ਕਰਨਾ, ਆਏ ਜੇ।
ਤੂੰ ਨਾ
ਆਇਆ ਬਾਪੂ। ਚੱਲ ਵੀਰੇ ਤੁਰ ਕੇ ਮਗਰ ਨੂੰ ਇੱਥੇ ਰੁਕੀ ਵੀਰੇ।
ਸਿੰਘ ਤਿਆਰ ਹੋਈ ਜਾਂਦਾ।
ਹੁਣ ਅਸੀਂ ਖੱਤਿਆਂ 'ਚ ਸ਼ੂਟ ਕਰਨ ਜਾਵਾਂਗੇ।
ਭਗਤ ਸਿੰਘ।
ਇਹ ਗਾਂ ਜਿਹੜੇ ਘੂਣੀ ਹੋਈ ਲੋਕ ਵੀ ਜਾਊ, ਜਮੀ ਜਮੀ ਲੜ ਖਤਮ ਹੋ ਜਾਊਗਾ।
ਇਨਕਲਾਬ ਜਿੰਦਾਬਾਦ।
ਗਗਨੀ, ਗੱਲ ਸੁਣ ਮੇਰੀ ਓਏ।
ਹਾਂ, ਅੱਜ ਆਪਾਂ ਕਿੱਥੇ ਆਏ ਆ?
ਅੱਜ ਪ੍ਰੇਮੀ ਜੋੜੇ ਦਾ ਪ੍ਰੀ ਵੈਡਿੰਗ ਆ।
ਪ੍ਰੇਮੀ ਜੋੜਾ ਕਿੱਦਾਂ ਆਏ ਹੋ?
ਬੋਲ ਸੱਚੇ ਦਰਬਾਰ ਕੀ। ਉਹਦਾ ਸੱਚੂ ਹੋਈ ਬਈ।
ਜੈ ਘੱਗਰਾ ਪਾਉਣਾ ਬਸ ਹੁਣ ਤਾਂ ਮੈਂ।
ਨਹੀਂ ਨਹੀਂ, ਆਹ ਸੱਚੂ ਆਰਕੈਸਟਰਾ ਨੇੜੇ ਲੱਗਦੇ ਆ। ਬੰਦ ਕਰੀ ਮਾੜਾ ਜਿਹਾ।
ਇੰਦਰੇ, ਉਧਰ ਮੁੰਡਾ ਤਿਆਰ ਹੁੰਦਾ ਪਿਆ।
ਮੈਂ ਹਜੇ ਚੇਂਜ ਨਹੀਂ ਹੁੰਦਾ, ਇਹਨਾਂ ਨੂੰ ਬਾਹਲੀ ਕਾਹਲੀ ਆ।
ਬੰਦ ਕਰੀ ਮਾੜਾ ਜਿਹਾ।
ਓਏ, ਤੂੰ ਤਾਂ ਚਾਦਰਾ
ਮੋਰ ਨਾ ਸੈੱਟ ਆ।
ਇਹ ਚਾਰਾ ਵਧੀਆ ਬਣ, ਹਾਂ, ਗਾਣਾ ਵੀ ਬਣਾਇਆ।
ਪਿੱਛੇ। ਹਾਂ ਹਾਂ ਹਾਂ,
ਮੋਰ ਮੋਰ ਨਹੀਂ ਆ।
ਇਹ ਤਾਂ ਹੁਣ ਪਤਾ ਨਹੀਂ ਵੀ ਕੀ ਬਣਾਤਾ ਉਹਨੇ।
ਇੰਦਰ ਦੇ ਸੁਮਨ ਬੈਠੇ ਆ ਚਾਦਰੇ।
ਬਠਿੰਡੇ ਆਪਾਂ ਅੱਜ ਫਿੱਟ ਆ ਜੀ ਆਪਣੀ। ਬਾਬਾ ਬੈਠਾ ਸੈੱਟ ਲੋ ਯਾਰ।
ਮੋਰਨੀਆਂ ਬਹੁਤ ਘੈਂਟ ਲੱਗਦੀਆਂ। ਐ ਇਹਨਾਂ ਦੀਆਂ ਰੱਖੀਆਂ ਹੋਈਆਂ ਨੇ। ਫਿਟ ਉਧਰ ਚਾਦਰਾ, ਇੱਧਰ ਲਹਿੰਗਾ, ਲਹਿੰਗਾ ਨਹੀਂ ਸੌਰੀ, ਘੱਗਰਾ। ਘੁੰਮ ਕੇ ਦਿਖਾਈ, ਘੁੰਮ ਕੇ ਦਿਖਾਈ।
ਮੈਂ ਕਹਾਂ
ਹਾਂ, ਘੁਮਾ
ਬਾਲਾ ਨਾ ਕਮਾਇਓ।
ਚੱਕ ਕੇ ਇੰਦਰ ਗੋਦੀ।
ਤੀਜੀ ਆਊਟਫਿਟ ਰੈਡੀ ਆ।
ਚਲੋ ਜੀ, ਆਪਣੀ ਦੋ ਗਾਨਾ ਜੋੜੀ ਪੇਸ਼ ਹੋਣ ਜਾ ਰਹੀ ਹੈ। ਭੱਜ ਭੱਜ, ਲੇਟ ਹੋ ਗਏ ਪ੍ਰੋਗਰਾਮ ਤੋਂ।
ਮਸ਼ਹੂਰ ਕਲਾਕਾਰ
ਦਿਲਜੀਤ ਦੋਸਾਂਝ ਤੇ ਬੀਬੀ।
ਆ ਇੱਧਰ ਗਿਆ ਬਾਬਾ ਓਏ।
ਬਾਬੇ ਵੀਰੇ।
ਹੁਣ ਬਾਬਾ ਕਿੱਥੇ ਆਏ ਆ ਆਪਾਂ? ਕਿੱਥੇ ਆਏ ਆ?
ਸੋਹਣੇ, ਆਪਾਂ ਕਿੱਥੇ ਆਏ ਆ? ਜਸ਼ਨ, ਕਿੱਥੇ ਆਏ ਆ?
ਬਠਿੰਡਾ, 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 ਬਠਿੰਡਾ।
ਵੀਰੇ, ਕਿੱਥੇ ਆਏ ਆ ਅੱਜ ਆਪਾਂ?
ਬਠਿੰਡੇ। ਬਾਪੂ, ਤੇਰਾ ਕਿਹੜਾ ਇਲਾਕਾ?
ਇੰਦਰ
ਰੱਗੂਆ ਲਾਈਟ ਉੱਪਰ ਚੱਕ ਮਾਰ ਨਹੀਂ ਆ ਜਾ। ਗਿੰਬਲ ਚੱਕ ਲਾ, ਖੜਾ ਫੌਜੀਪੁਰ।
ਕੁੜੀ ਵਾਲਾ ਸ਼ੂਟ ਕਰਦੇ ਆ ਹੁਣ।
ਗਿੰਬਲ ਚੱਕ ਲਾ ਜਾ ਕੇ।
ਹਾਂ, ਪਿਆਰ ਕਰ ਇਹਦੇ ਨਾਲ।
ਤਾਂ ਖੜ ਜਾ ਫਿਰ। ਹਾਂ, ਇਹਨੂੰ ਸੰਘਾ ਹੱਥ ਆਪਦਾ।
ਆ ਚਲੋ ਚੋਬਰ ਆਏ ਆ, ਚੋਬਰ ਕਹਿੰਦੇ ਪੂਰਾ ਪਲਿਆ ਹੋਇਆ, ਮਾਹੀ ਸ਼ਰਮਾ ਹੀ ਲੱਗਦੀ ਆ ਉਹਨਾਂ ਦੀ ਬਸੰਤੋ ਕੀ ਨਾਲ ਗਗਨ ਹੇਅਰ ਡਰੈਸਰ।
ਮਾਹੀ ਸ਼ਰਮਾ।
ਕੁਛ ਨਹੀਂ ਹੁੰਦਾ ਵਾਲ।
ਬਾਲ ਮਚਾਉਣ ਲਈ ਮਿਲੋ, ਬਾਲ ਮਚਾਉਣ ਲਈ ਮਿਲੋ ਗਗਨ ਡੇੜਕਾ ਜੀ, ਹੁਣ ਮਾਣੂਕਿਆਂ ਦੇ ਹੋ ਚੁੱਕੇ ਨੇ। ਹਾਂ, ਖਿੱਚ ਦੇ, ਖਿੱਚ ਦੇ, ਖਿੱਚ ਦੋ ਜੀ, ਖਿੱਚ ਦੋ।
ਕੁਛ ਨਹੀਂ ਹੁੰਦਾ।
ਤੇ ਮੈਂ ਤਾਂ ਵੱਢ ਮੈਂ
ਜੇ ਦੋ ਮਿੰਟ ਆਏ ਨਾਲ ਹੀ ਲਾ ਕੇ ਰੱਖ ਦੇ ਵਾਲਾਂ ਦੇ, ਕੁਛ ਹੁੰਦਾ ਤਾਂ ਨਹੀਂ?
ਬਾਅਦ ਚ ਪ੍ਰੈਸ ਹੋ ਜਾਣੀ।
ਕੁਛ ਵੀ ਨਹੀਂ ਹੁੰਦਾ। ਮੈਂ ਕਰਕੇ ਦੇਖਾਂ ਫਿਰ।
ਕਰ ਲਾ।
ਪਤਾ ਕਿ ਸਵੇਰ ਦੀ ਪਰਾਂਦੀ ਪਈ ਕਰਕੇ।
ਇਹਦੇ ਬਾਲ ਸੋਹਣੇ ਕਮਲ ਮਾਰਦੀ ਆ ਮੈਂ ਉਹ।
ਲਓ ਜੀ, ਚੌਥੀ ਆਊਟਫਿਟ।
ਚੌਥੀ ਨਹੀਂ, ਪੰਜਵੀਂ।
ਪੰਜਵੀਂ ਹੋ ਗਈ।
ਹਾਂ, ਚੌਥੀ ਤਾਂ ਉਹ ਸੀ ਚਾਦਰੇ ਵਾਲੀ ਜਿਹੜੀ।
ਓਕੇ, ਪੰਜਵੀਂ ਆਊਟਫਿਟ ਸਾਡੀ ਇਹ ਤੁਸੀਂ ਦੇਖ ਸਕਦੇ ਹੋ।
ਜਸ਼ਨੇ।
ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਕਾਲੀ। ਨਹੀਂ ਸੋਹਣੀ, ਮੁੰਡੇ ਨਾਲੋਂ ਸੋਹਣੀ, ਸੋਹਣੀ, ਸੋਹਣੀ।
ਵਾਹ ਜੀ ਵਾਹ।
ਲੈਟ ਪਾਈ ਓਏ। ਰੁਕ ਜਾ ਬ్రో। ਆਹ ਤੈਨੂੰ ਮੈਂ ਦੱਸਦਾ ਜਦੋਂ ਦਿਖਾ ਇਹਨੂੰ।
ਯਾਰ ਬਣਿਆ ਹੋਇਆ ਯਾਰ, ਦੋ ਮਿੰਟ ਰੁਕ ਜਾ ਯਾਰ, ਕਿਉਂ ਵੀ ਗੱਲਾਂ।
ਕੀ ਕਰਦੇ ਹੋ?
ਗਿੱਧਾ ਪਾ ਕੇ ਹਟਿਆ, ਹੁਣ ਭੰਗੜੇ ਦੀ ਤਿਆਰੀ ਆ।
ਲਾਸਟ ਨਹੀਂ, ਲਾਸਟ ਸੈਕਿੰਡ
ਹੂੰ।
Last second, ਓਕੇ.
shoot ਆ ਬਸ।
ਤੂੰ ਥੱਲੋਂ ਸਾਹ ਚੜਾ ਦਿੰਦੀ। ਲੈਗ ਉਵੇਂ ਰੱਖਿਓ ਪਲੀਜ਼। ਦੇਖੋ ਇੱਕ ਦੂਜੇ ਵੱਲ ਸਮਾਈਲ ਦੇ, ਚਲੋ ਘੁੰਮੋ ਘੁੰਮੋ।
ਹਾਥੀ ਛੋਟਾ।
ਇੱਥੇ ਖੜਾ ਲੈ ਜੀ ਫਿਰ।